ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤ ਸੱਤ ਤਿਹੱਤਰ ਅੰਕਾਂ ਤੇ ਜੋ ਗੁਰਬਾਣੀ ਦੀ ਚਰਨ ਕਰ ਰਹੀ ਆ ਲਾਵਾਂ ਬਾਰੇ, ਵੀ ਚਾਰ ਲਾਵਾਂ ਜਿਹੜੀਆਂ ਹਨ ਉਹਦੀ ਅਸੀਂ ਪਹਿਚਾਣ ਕਿਵੇਂ ਕਰੀਏ। ਜਾਂ ਪਹਿਚਾਣ ਹੋ ਗਈ ਫਿਰ ਸਾਨੂੰ ਪਤਾ ਲੱਗ ਜੂਗਾ ਵੀ ਸਾਡਾ ਮਾਲਕ ਨਾਲ ਪਿਆਰ ਪੈ ਗਿਆ, ਸਾਡਾ ਬਰ ਲੱਭ ਲਿਆ। ਜਿੱਥੇ ਨਾਮ ਦੇ ਦੱਸਦੇ ਆ, ਨਾਮਾ ਕਹੇ ਮੈਂ ਤਰ ਵੀ ਨਾ ਜਾਣੂ, ਬਾਂਹ ਦੇ ਬਾਂਹ ਦੇ ਵਿਠਲਾ ਮਾਲਕ ਬਾਂਹ ਫੜਾ ਦਿੰਦਾ। ਸੋਈ ਮਹੱਲੇ ਚੌਥੇ ਦੇ ਚੌਥੇ ਪਾਤਸ਼ਾਹ ਦੱਸ ਰਹੇ ਆ ਸੱਤ ਸੌ ਤਿਹੱਤਰ ਅੰਕ ਤੇ, ਹਰ ਪਹਿਲੜੀ ਲਾਭ ਪਰਵਿਰਤੀ। ਪ੍ਰਵਿਰਤੀ ਦਾ ਮਤਲਬ ਹੁੰਦਾ ਪਰਾਏ ਘਰ ਦੇ ਵਿੱਚ ਕਰਮ ਦ੍ਰਿੜਾਇਆ ਬਲਰਾਮ ਜੀ। ਅਸੀਂ ਕਰਮ ਨਾਲ ਜੁੜ ਗਏ, ਮਾਲਕ ਨੂੰ ਭੁੱਲ ਗਏ। ਜੈ ਤੀ ਚੀਜ਼ ਦਾ ਪਤਾ ਲੱਗਿਆ, ਭੇਤ ਆਇਆ ਵੀ ਧਰਮ ਨੂੰ ਦ੍ਰਿੜ ਕਰਨਾ ਸੀਗਾ, ਉਹਦੇ ਨਾਲ ਪਾਪ ਨੇ ਖਤਮ ਹੋਣਾ ਸੀਗਾ। ਸੰਗਤ ਵਿੱਚ ਬੈਠੇ ਤੇ ਜਿਵੇਂ ਗੁਰੂ ਪਿਆਰੇ ਭਾਈ ਸੇਵਾ ਸਿੰਘ ਤਨਵਾਹ ਸੰਗਤ ਹੋਈ, ਉਹਨਾਂ ਭੇਜ ਦਿੱਤਾ। ਬਾਣੀ ਬ੍ਰਹਮਾ ਵੇਦ ਧਰਮ ਦੜਾਓ ਪਾਪ ਤਜਾ ਬਲਰਾਮ ਜੀ। ਵੀ ਅਸੀਂ ਜੇ ਜਿਹੜੇ ਮਾਲਕ ਦੇ ਬੋਲ ਆ, ਧਰਮ ਆ, ਉਹਨੂੰ ਸੁਣਨ ਨਾਲ ਸਾਡੇ ਪਾਪ ਖਤਮ ਹੋਣੇ ਆ। ਕਿਉਂਕਿ ਪਾਪ ਆ ਗਿਆਨ ਦੁਆਰਾ, ਜਿਵੇਂ ਸਾਡੇ ਕੋਲ ਸਤਿਗੁਰ ਅਸਤਵ ਰੂਪ 'ਚ ਹੈਗਾ, ਗੁਰੂ ਨਾਨਕ ਚੌਦਾਂ ਸੌ ਤੀਹ ਅੰਕਾਂ ਵਿੱਚ ਪ੍ਰਗਟ ਆ। ਉਹਦੇ ਕਥਕ ਦਾ ਵਿਚਾਰ ਕੇ ਸੁਣ ਕੇ ਸੰਤਾਂ ਰਾਹੀਂ ਨਿੱਤ ਕਥਕ ਦਾ ਸੁਣੀਏ, ਸਾਡਾ ਸਰੀਰ ਫੇਰ ਮੰਨ ਜਾਂਦਾ। ਬਾਣੀ ਬ੍ਰਹਮਾ ਵੇਦ ਧਰਮ ਦੜਾਓ ਪਾਪ ਤਜਾ ਬਲਰਾਮ ਜੀ। ਗਿਆਨ ਦੁਆਰਾ ਸਾਡੇ ਪਾਪ ਖਤਮ ਹੁੰਦੇ ਆ। ਤਾਂ ਤਾਂ ਮਾਲਕ ਕਹਿੰਦੇ ਆ ਨਾ, ਜਦ ਸਾਡੀ ਮੈਲ ਕਦ ਲਹਿੰਦੀ ਆ, ਜਦ ਸਾਡਾ ਸਰੀਰ ਪਵਿੱਤਰ ਹੋ ਜਾਂਦਾ। ਦੁਰਮਤ ਮੈਲ ਗਈ ਭਰਮ ਭਾਗਾ, ਹਉਮੈ ਬਿਨਠੀ ਪੀੜਾ, ਪੀੜ ਖਤਮ ਹੋ ਗਈ। ਨਦਰ ਪ੍ਰਭ ਸਤ ਸੰਗਤ ਪਾਈ, ਨਿਜ ਘਰ ਹੋਆ ਵਾਸਾ। ਸਾਡਾ ਮਨ ਆ ਉਹ ਨਿਜ ਘਰ ਦੇ ਵਿੱਚ ਚਲੇ ਜਾਂਦਾ। ਨਿਜ ਘਰ ਮਹਿਲ ਪਾਓ ਸੁਖ ਸਹਿਜੇ ਬਹੁ ਨੂੰ ਫੇਰਾ।
ਦਿਨ ਦੇ ਵਿੱਚ ਜਿਹੜਾ ਆਪਾਂ ਕਰਮ ਨਾਲ ਨਾਲ ਧਰਮ ਕਰਨ ਦਾ, ਸਿਮਰ ਸਿਮਰ ਹਰ ਕਾਰਨ ਕਰਨਾ। ਧਰਮ ਦੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਬਈ ਨਾਲ ਅਸੀਂ ਉਹ ਮਾਲਕ ਦਾ ਸਿਮਰਨ ਸੁਣਨਾ ਹੁੰਦਾ ਅੰਦਰੋਂ, ਜਾਂ ਸਰੀਰ ਮੰਨ ਕੇ ਸਾਡੇ ਅੰਦਰ ਵਾਜੇ ਵੱਜਣ ਲੱਗ ਜਾਂਦੇ ਆ, ਅਨੇਕ ਅਨਹਦ ਨਾਚ ਚੱਲਣ ਲੱਗ ਜਾਂਦਾ। ਉਹਨੂੰ ਸੁਣ ਸੁਣ ਕੇ ਫਿਰ ਸਾਡਾ ਮਾਲਕ ਸਾਡੇ ਖੁਸ਼ ਹੁੰਦਾ। ਕਹਿੰਦੇ ਸਤਿਗੁਰ ਗੁਰ ਪੂਰਾ ਅਰਾਧੋ, ਸਭ ਖਿਲਵ ਪਾਪ ਗਵਾਇਆ। ਜਿਹੜਾ ਸਤਿਗੁਰ ਆ ਉਹਨੂੰ ਪੂਰਾ ਅਰਾਧੋ, ਪੂਰਾ ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਮ, ਨਾਮ ਪੂਰਾ ਵਾ ਉਹਦਾ, ਆਵਾਜ਼ ਪੂਰੀ ਆ ਉਹਦੀ, ਵੀ ਪੂਰਾ ਅਰਾਧੋ। ਫਿਰ ਉੱਥੇ ਅਰਾਧਣ ਦਾ ਮਤਲਬ ਕੀ ਹੁੰਦਾ? ਬਈ ਸਹਿਜ ਆ ਜਾਂਦਾ, ਸਹਿਜ ਆਨੰਦ ਹੁਆ ਬੜਭਾਗੀ, ਸਤਿਗੁਰ ਗੁਰ ਪੂਰਾ ਅਰਾਧੋ, ਸਭ ਖਿਲਵ ਪਾਪ ਗਵਾਇਆ। ਸਹਿਜ ਆਨੰਦ ਹੁਆ ਬੜਭਾਗੀ, ਮਨ ਹਰ ਹਰ ਮਿੱਠਾ ਲਾਇਆ। ਸਾਡੇ ਮੁਖ ਤੇ ਰਸ ਆਉਣ ਲੱਗ ਜਾਂਦਾ, ਇਹ ਨਿਸ਼ਾਨੀ ਆ, ਇਹ ਪਿਆਰ ਦੀ ਖੇਡ ਆ। ਫਿਰ ਉਹਦਾ ਮੁੱਖ ਵੀ ਮਿੱਠਾ ਬੋਲਦਾ, ਮਿੱਠ ਬੋਲੜਾ ਜੀ ਮੇਰਾ ਸੱਜਣ ਸੁਆਮੀ ਮੋਰਾ, ਸੰਭਲ ਤੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਉਹ ਬੋਲ ਕੌੜਾ ਨਹੀਂ ਬੋਲਦਾ ਹੈਗਾ, ਜੇ ਬੋਲੂ ਉੱਪਰੋਂ ਪਿਆਰ ਭਾਵਨਾ ਨਾਲ ਬੋਲੂਗਾ, ਪਰ ਇਹ ਨਹੀਂ ਹੈਗਾ ਉਹਦੇ ਅੰਦਰ ਨਹੀਂ ਹੁੰਦੀ, ਕੜਤਣ ਨਹੀਂ ਹੁੰਦੀ ਹੈਗੀ। ਕਹਿੰਦੇ ਸਹਿਜ ਆਨੰਦ ਹੁਆ ਵਡਭਾਗੀ, ਮਨ ਹਰ ਹਰ ਮੀਠਾ ਲਾਇਆ, ਜਨ ਕਹੇ ਨਾਨਕ ਲਾ ਪਹਿਲੀ ਆਰੰਭ ਕਾਰਜ। ਜਾਣੀ ਪਹਿਲੀ ਇਹ ਕਾਰਜ ਆਰੰਭ ਜਦ ਹੁੰਦਾ ਜਦ ਸਾਡੇ ਮੁੱਖ 'ਤੇ ਮਿਠਾਸ ਹੋਣ ਲੱਗ ਜਾਂਦੀ। ਜਿਵੇਂ ਦੁਨਿਆਵੀ ਤੌਰ 'ਤੇ ਅਸੀਂ ਬੱਚੀ ਬੱਚੀ ਦੀ ਰੋਕ ਕਰਦੇ ਹਾਂ, ਮਿੱਠਾ ਦਿੰਦੇ ਹਾਂ, ਇਸੇ ਤਰ੍ਹਾਂ ਮਾਲਕ ਸਾਨੂੰ ਬਖਸ਼ਿਸ਼ ਕਰਦਾ ਹਰ ਰਸ ਦੀ। ਹੁਣ ਦੂਜੀ ਲਾਮ ਦੱਸ ਰਹੇ ਆ, ਹਰ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀ। ਹੁਣ ਦੂਜੀ ਲਾਭ ਵਿੱਚ ਕੀ ਹੁੰਦਾ? ਕਹਿੰਦਾ ਦੂਜੀ ਲਾਭ ਦੇ ਵਿੱਚ ਮਾਲਕ ਸਾਡੇ ਬਖਸ਼ਿਸ਼ ਕਰਦਾ, ਸਤਿਗੁਰ ਸਾਡੇ ਕਿਰਪਾ ਕਰ ਕਰਦਾ। ਪੁਰਖ ਕੌਣ ਆ? ਇੱਕ ਪੁਰਖ ਹੋਰ ਸਭ ਸਗਲੀ ਨਾਰ ਸਬਾਈ। ਅਸੀਂ ਨਾਰਾ ਵਾਂ, ਜਿਹੜਾ ਸਾਹਮਣੇ ਖਾਲੀ ਖਲਾ ਸਤਿਗੁਰ ਆ, ਇਹ ਵਿਚੋਲਾ ਬਣ ਕੇ ਤਾਂ ਕਹਿੰਦਾ ਸਤਪੁਰਖ ਮਿਲਾਵੋ ਆਪਣਾ ਪੀ ਅਮਰ ਝੋਲੀਏ। ਫਿਰ ਉਹ ਪੁਰਖ ਨਾਲ ਮਿਲਾ ਦਿੰਦਾ। ਪੁਰਖ ਕੌਣ ਆ? ਪਰਮੇਸ਼ਰ, ਜਿਹਨੂੰ ਆਪਾਂ ਰਾਮ ਕਹਿੰਦੇ ਹਾਂ, ਅੱਲਾ ਕਹਿੰਦੇ ਹਾਂ, ਓਮ ਕਹਿੰਦੇ ਹਾਂ, ਵਾਹਿਗੁਰੂ ਕਹਿੰਦੇ ਹਾਂ। ਫਿਰ ਇਹ ਸਤਿਗੁਰ ਨਾਲ ਸਾਡਾ ਪਿਆਰ ਪੈ ਤੇ ਸਾਡੇ ਜਿਹੜੇ ਮਨ ਦੀ ਹਉਮੈ ਆ, ਹੰਕਾਰ ਆ, ਉਹ ਖਤਮ ਹੋ ਜਾਂਦਾ। ਹਰ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ, ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀ। ਹਉਮੈ ਜਿਹੜੀ ਮੈਲ ਆ, ਇਹ ਬਹੁਤ ਵੱਡੀ ਆ, ਹੰਕਾਰ ਦੀ ਮੈਲ। ਹਉਮੈ ਨਾਮੇ ਨਾ ਵਿਰੋਧ ਆ, ਦੋਈ ਨ ਵਸੈ ਕਟਾਏ।
ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੇ ਰਾਮ ਹਦੂਰੇ। ਭਉ ਡਰ ਚੱਕਿਆ ਗਿਆ, ਹੰਕਾਰ ਖਤਮ ਹੋ ਗਿਆ। ਚਾਰ ਚੁਫੇਰੇ ਮਾਲਕ ਦੇਖਣ ਲੱਗ ਗਿਆ ਹਰੇਕ ਦੇ ਵਿੱਚ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਭੇਤ ਆ ਗਿਆ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੇ ਰਾਮ ਹਦੂਰੇ। ਹਰ ਆਤਮ ਰਾਮ ਪਸਾਰਿਆ, ਸੁਆਮੀ ਸਰਬ ਰਿਆ ਭਰਪੂਰੇ। ਪਤਾ ਲੱਗ ਗਿਆ ਵੀ ਆਹ ਖਾਲੀ ਖਲਾ ਵੀ ਮਾਲਕ ਆਪ ਹੀ ਆ। ਜਿਹੜੇ ਗੁਰਮੁਖ ਆ ਇਹਨਾਂ ਵਿੱਚ ਵੀ ਮਾਲਕ ਆਪ ਵਸਦਾ। ਕਿਉਂ? ਏਕ ਅਨੇਕ ਵਿਆਪਕ ਪੂਰਕ, ਜਾਂ ਦੇਖੋ ਤਤ ਸੋਈ, ਮਾਇਆ ਚਿੱਤਰ ਵਿਚਿੱਤਰ ਬਹੁਤ ਬਿਰਲਾ ਬੁੱਝੇ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਕੋਈ। ਸਾਡਾ ਮਨ ਦੇ ਵਿੱਚ ਪਿਆਰ ਪੈ ਗਿਆ, ਜਿਹੜਾ ਕਿ ਪੰਜੇ ਦਾ ਫੜਿਆ ਸੁੱਟ ਗਿਆ। ਸੁੱਟਣ ਦੀ ਨਿਸ਼ਾਨੀ ਰਸ ਆਉਣ ਲੱਗ ਗਿਆ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਵੇ ਪਰਮਗਤ ਮੇਰੀ। ਜਲਣ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਇਆ ਜੀ। ਮਾਲਕ ਦੇ ਦਰਸ਼ਨ ਹੋਣ ਲੱਗ ਗਏ, ਕਿਰਪਾ ਹੋਣ ਲੱਗ ਗਈ। ਫਿਰ ਪਤਾ ਲੱਗਿਆ ਵੀ ਚਾਰ ਚੁਫੇਰੇ ਮਾਲਕ ਆਤਮ ਰਾਮ ਆਪੇ ਪਸਰਿਆ ਆ। ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਇੱਕ ਏਕੋ ਮਿਲ ਹਰ ਜਨ ਮੰਗਲ ਗਾਏ। ਬਾਹਰ ਤੇ ਅੰਦਰ ਇੱਕੋ ਹੀ ਆ। ਜਨ ਨਾਨਕ ਕਹੇ ਲਾਵ ਦੂਜੀ ਦੂਜ ਚਲਾਈ, ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਵੀ ਜਿਹੜੇ ਅਨਹਦ ਸ਼ਬਦ ਆ ਉਹ ਸਾਡੇ ਅੰਦਰ ਵੱਜਣ ਲੱਗ ਗਏ। ਫਿਰ ਅਸੀਂ ਸ਼ਬਦਾਂ ਦੇ ਵਿੱਚ ਧਿਆਨ ਰੱਖਣਾ ਹੁੰਦਾ, ਬੈਰਾਗ ਹੋ ਜਾਂਦਾ। ਮਨ ਬੈਰਾਗੀ ਕਿਉਂ ਨਾ ਰਾਧੇ। ਜ਼ਿਆਦਾ ਧਿਆਨ ਪੈ ਗਿਆ ਸ਼ਬਦਾਂ ਦੇ ਵਿੱਚ, ਫਿਰ ਮਾਲਕ ਕਿਰਪਾ ਕਰਦਾ, ਮਨ ਬੈਰਾਗੀ ਹੋ ਜਾਂਦਾ। ਹਰ ਤੀਜੜੀ ਲਾਵ ਮਨ ਚਾਉ ਪਿਆ ਬੈਰਾਗੀ ਆ ਬਲਰਾਮ ਜੀ। ਫਿਰ ਬੈਰਾਗ 'ਚ ਆ ਗਿਆ ਵੀ ਮਾਲਕ ਮੈਨੂੰ ਮਿਲਦਾ ਨਹੀਂ ਹੈਗਾ, ਵੀ ਹਾਲੇ ਪਤਾ ਨਹੀਂ ਲੱਗਾ ਮੈਨੂੰ। ਮਨ ਨਿਰਮਲ ਚੁੱਕਿਆ। ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਫਿਰ ਉਹ ਅੰਦਰੋਂ ਮਾਲਕ ਦੀ ਆਵਾਜ਼ ਬੋਲਦੇ, ਜਿਵੇਂ ਕਿ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰ। ਫਿਰ ਸਾਡੇ ਅੰਦਰ ਵੀ ਮਾਲਕ ਆਪ ਆ ਵੱਸਦਾ ਤੇ ਬਾਹਰ ਵੀ ਆਪ ਆ। ਅੰਤਰ ਬਾਹਰ ਇੱਕੋ ਜਾਣੇ ਜੋ ਹਰ ਹਰ ਮੰਗਲ ਗਾਏ। ਅੰਦਰ ਵੀ ਆ, ਬਾਹਰ ਵੀ ਆ, ਆਨੰਦ ਚ ਆ ਗਿਆ। ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਬੜ ਭਾਗ ਸੰਤ ਜਨਾ ਬੜ ਭਾਗੀ ਪਾਇਆ, ਹਰ ਕਥੀਐ ਕਥ ਕਹਾਣੀ। ਸੰਤ ਨਾਲ ਰਲ ਕੇ। ਹੁਣ ਸੰਤ ਕਿਹਨੂੰ ਕਹਿੰਦੇ ਆ?
ਕੱਪੜੇ ਦਾ ਸੰਤ ਨਹੀਂ ਹੈਗਾ। ਜਿਹਦੇ ਅੰਦਰ ਅਨਹਦ ਬਾਣੀ ਪ੍ਰਗਟ ਹੋ ਗਈ, ਨਾਮ ਪ੍ਰਗਟ ਹੋ ਗਿਆ, ਸੁਣਨ ਲੱਗ ਗਿਆ। ਅਨਹਦ ਪੂੰਜੀ ਸੰਤ ਨਾਥ ਰੱਖੀ ਕੁੰਜੀ, ਉਹ ਸੰਤ ਹੋ ਗਏ। ਫਿਰ ਸੰਤ ਦੀ ਡਿਊਟੀ ਕੀ ਆ? ਉਹਨੇ ਆਪ ਵੀ ਜਪਣਾ, ਹੋਰ ਜਪਾਉਣਾ। ਆਪ ਜਪੇ ਅਵਰਾ ਨਾਮ ਜਪਾਵੇ। ਸੰਤ ਜਨਾ ਮਿਲ ਹਰ ਜਸ ਗਾਈਏ, ਕੋਟ ਜਨਮ ਕੇ ਦੁਖ ਗਵਾਈਏ, ਜੋ ਚਾਹਤ ਸੋਈ ਮਨ ਪਾਈਏ, ਕਰ ਕਿਰਪਾ ਹਰ ਨਾਮ ਦੋਏ, ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਏ। ਫਿਰ ਆਖਦੇ ਵੀ ਸੰਤਾਂ ਦੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣਾ ਰਾ। ਫਿਰ ਮਾਲਕ ਆਉਂਦਾ। ਧਰਤ ਸੁਹਾਵੀ ਤਾਲ ਸੁਹਾਵੀ ਵਿੱਚ ਅੰਮ੍ਰਿਤ ਜਲ ਸਾਰਾ। ਜਿਵੇਂ ਧੰਨੇ ਭਗਤ ਦੇ ਨੱਕੇ ਛੱਡੇ, ਕਿਨੇ ਰੱਬ ਨੇ ਛੱਡੇ, ਸਾਰੇ ਬੰਦੇ ਵਿੱਚ ਬੈਠਾ, ਕੋਈ ਬੈਠਾ ਭਗਤੀ ਕਰਦਾ, ਉਹਦੇ ਨਾਲ ਦਾ ਖੇਤ ਵਾਲਾ, ਉਹ ਕਹਿੰਦਾ ਵੀ ਇਹ ਤਾਂ ਸਾਧ ਆ। ਉਹ ਜਿਹੜਾ ਉਹ ਟਾਈਮ 'ਤੇ ਹੀਲਾ ਸੀ ਪਾਣੀ ਦਾ, ਉਹਨੇ ਨੱਕੇ ਛੱਡ ਦਿੱਤੇ। ਯਾਨੀ ਦੁਨਿਆਵੀ ਤੌਰ 'ਤੇ ਬੰਦੇ ਦੇ ਵਿੱਚ ਮਾਲਕ ਵਸ ਕੇ ਕਰਦਾ ਕੰਮ। ਜਿਵੇਂ ਬੈਣੀ ਦੇ ਆ ਕੇ ਰਾਜੇ ਦੀ ਮੁੱਠੀ ਚਾਪੇ ਕੀਤੀ, ਰੂਪ ਬੈਣੀ ਦੇ ਧਾਰਿਆ ਕਿਸੇ ਦੇ ਹੱਥੀਂ ਕਰਕੇ। ਇਸੇ ਤਰ੍ਹਾਂ ਮਾਲਕ ਆ, ਇਹ ਬੰਦੇ ਵਿੱਚ ਬੰਦਿਆਂ ਦਾ ਕੰਮ ਕਰਾਉਂਦਾ, ਆਪ ਆਪ ਤਾਂ ਬੈਠਾ ਦੇਖਦਾ। ਕਿਉਂ ਉਸ ਨੂੰ ਅਸੀਂ ਲੈ ਕੇ ਬਹਿੰਦੇ ਮਾਲਕ ਦੀ ਕਹਾਣੀ ਨੂੰ। ਹਿਰਦੇ ਹਰ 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 ਧੁਨ ਉਪਜੀ, ਹਰ ਜਪੀਏ ਮਸਤਕ ਭਾਗ। ਜਿਵੇਂ ਸਾਡੇ ਮਸਤਕ ਜਿਹੜਾ ਨਾ ਆਇਆ, ਇਹਦੇ ਆਲੇ ਦੁਆਲੇ ਸਭ ਚੱਲਣ ਲੱਗ ਜਾਂਦਾ, ਜਿਹਨੂੰ ਕਹਿੰਦੇ ਮਸਤਕ ਪਦਮ ਦੁਆਲੇ ਮਣੀ, ਮਾਏ ਨਿਰੰਜਨ ਤ੍ਰੈ ਪ੍ਰਧਣੀ, ਪੰਜ ਸੱਤ ਨਿਰਵੈਲ ਵਾਜੇ ਢੁਲਕੇ ਚਬਰ ਸੰਕਨ ਗਾਜੇ, ਦਲ ਮਲ ਦੇਤੋ ਗੁਰਮੁਖ ਗਿਆਨ, ਬੈਣੀ ਜਾਚੇ ਤੇਰਾ ਨਾਮ। ਫਿਰ ਉਹਨੂੰ ਜਾਚਣਾ ਹੁੰਦਾ। ਫਿਰ ਜਦ ਦੇਖਾਂਗੇ, ਜਾਚਾਂਗੇ, ਫਿਰ ਸਾਡੇ ਮਾਲਕ ਨੇ ਕਿਰਪਾ ਕਰਕੇ ਸਾਡੇ ਮਨ ਨੂੰ ਪੰਜਾ ਛੁਡਾ ਲੈਂਦਾ। ਸਾਡੇ ਵਿੱਚ ਕੋਈ ਭਾਵ ਨਹੀਂ ਵੀ ਛੁਡਾ ਲਾਂਗੇ। ਤਾਂ ਹੀ ਕਹਿੰਦਾ ਜਦ ਮਨ ਥਿਰ ਕਰ ਬਹਿ ਜਾਂਦਾ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਫਿਰ ਮਾਲਕ ਆਪ ਬੱਚੇ ਦੀ ਸਹਾਇਤਾ ਕਰਦਾ। ਫਿਰ ਕਹਿੰਦੇ ਆ ਨਾ ਜਨ ਨਾਨਕ ਬੋਲੇ ਤੀਜੀ ਲਾਵ ਹੈ, ਹਰ ਉਪਜੇ ਮਨ ਬੈਰਾਗ। ਫਿਰ ਬੈਰਾਗ ਪੈ ਗਿਆ ਵੀ ਸੱਚੇ ਪਾਤਸ਼ਾਹ ਸਾਡੇ ਕੀ ਕਮੀ ਆ, ਵੀ ਸਾਨੂੰ ਤੂੰ ਕਿਉਂ ਨਹੀਂ ਮਿਲ ਰਿਹਾ? ਫਿਰ ਮਾਲਕ ਦੱਸਦੇ ਆ, ਕਹਿੰਦੇ ਹਰ ਚੌਥੜੀ ਲਾਵ ਮਨ ਸਹਿਜ ਪਿਆ, ਹਰ ਪਾਇਆ ਬਲਰਾਮ ਜੀ। ਚੌਥੜੀ ਲਾਵ ਜਾਂ ਸਹਿਜ ਆ ਗਿਆ ਸਾਨੂੰ, ਕਿਸੇ ਦੇ ਚੋਟ ਸਹਾਰਨ ਲੱਗ ਗਏ। ਕਬੀਰ ਚੋਟ ਸਹਾਰੇ ਸਾਧ ਕੀ ਤੇ ਦਸ ਗੁਰੂ ਕਾ ਦਾਸ। ਜਦ ਇੱਕ ਦੂਜੇ ਚੋਟ ਸਹਾਰ ਲਈ ਪਤਾ ਲੱਗ ਗਿਆ ਕਿ ਚੋਟ ਮਰਵਾਉਂਦਾ ਕੌਣ ਆ, ਮਾਲਕ ਆਪ। ਜਿਹੜੇ ਗੁਰਮੁਖ ਦੇ ਮਨ ਵਿੱਚ ਪਿਆਰ ਪੈ ਗਿਆ, ਉਹ ਚੋਟ ਸਹਾਰ ਲੈਂਦਾ ਕਿਸੇ ਦੀ, ਕਹਿੰਦਾ ਨਹੀਂ ਕਿਸੇ ਨੂੰ ਕੁਛ, ਕਿ ਉਹਨੂੰ ਪਤਾ ਵੀ ਇਹ ਕਮਲਾ ਵਾ, ਇਹਨੂੰ ਇਹਦਾ ਭੇਦ ਨਹੀਂ ਹੈਗਾ, ਬਿਨ ਨਾਵੇਂ ਸਭ ਜਗ ਕਮਲਾ ਫਿਰੇ। ਉਹਨੂੰ ਭੇਦ ਆ। ਜਿਵੇਂ ਕੁੱਤਾ ਹਲਕੇ ਵਾਲਾ ਹੁੰਦਾ, ਉਹ ਹਲਕੇ ਨੇ ਵੱਢਣਾ ਹਰੇਕ ਨੂੰ। ਜਿਹੜਾ ਮਨਮੁਖ ਆ, ਜਿਹੜਾ ਸਹਿਜ 'ਚ ਨਹੀਂ ਜਾਂਦਾ, ਉਹਨੇ ਬੋਲਣਾ ਹੀ ਬੋਲਣਾ ਹੁੰਦਾ। ਜਿਹੜਾ ਗੁਰਮੁਖ ਆ, ਉਹ ਸਹਿਜ 'ਚ ਆ। ਜਿਵੇਂ ਕੋਈ ਪ੍ਰਤੱਖ ਕਰਨ ਲੱਗੇ, ਮੀਆਂ ਬੀਬੀ ਬੜੇ ਪਿਆਰ ਵਾਲੇ ਸੀਗੇ, ਉਹਨਾਂ ਨੂੰ ਲੰਗਰ ਛਕਾਉਣ ਦਾ ਬੜਾ ਚਾਅ ਸੀਗਾ। ਕਹਿੰਦੇ ਵੀ ਅਸੀਂ ਕਿਹੜਾ ਸਾਧ ਲਿਆਈਏ? ਕਹਿੰਦੇ ਸਾਧ ਤਾਂ ਬਾਹਲੇ ਆ, ਵੀ ਹਰ ਕੇ ਸੰਤ ਨਾ ਆਖੇ ਬਨਾਰਸ ਕੇ ਠੱਗ। ਉਹ ਕਹਿੰਦੀ ਸਾਧ ਹੈਗਾ ਬਹੁਤ ਵਧੀਆ, ਉਹਦੇ ਘਰੋਂ ਬਹੁਤ ਸਿਆਣੇ ਸੀਗੇ। ਕਹਿੰਦੇ ਤੂੰ ਲਿਆ, ਆਪਾਂ ਪ੍ਰਤੱਖ ਕਰ ਲਾਂਗੇ ਉਹਦਾ। ਕੋਈ ਸੱਦ ਕੇ ਲਿਆਂਦਾ ਗੁਰਮੁਖ ਸਾਧ, ਆ ਗਿਆ। ਕਹਿੰਦਾ ਆਪਾਂ ਪ੍ਰਸਾਦਾ ਛਕਾਉਣਾ, ਆ ਕੇ ਬਹਿ ਗਿਆ। ਪ੍ਰਸਾਦਾ ਲਿਆਂਦੇ ਨਾ, ਉਹ ਕਹਿੰਦੇ ਇਹ ਤਾਂ ਵਿਹਲਾ ਸਾਧ ਆ, ਇਹਨਾਂ ਦਾ ਕੰਮ ਨਹੀਂ, ਜਾਂ ਭਾਜਾ ਭਜਾ ਦੇ ਇਹਨੂੰ। ਸਾਧ ਉੱਠ ਕੇ ਉੱਠ ਕੇ ਤੁਰ ਪਿਆ। ਕਹਿੰਦੇ ਉਹ ਚਲੇ ਗਿਆ। ਕਹਿੰਦੇ ਫਿਰ ਮੋੜ ਕੇ ਲਿਆ। ਕਹਿੰਦਾ ਮੈਂ ਕਿਵੇਂ ਮੋੜਾਂ ਵੀ, ਉਹ ਕਿਵੇਂ ਮੁੜਿਆ ਹੋਊਗਾ? ਕਹਿੰਦਾ ਨਹੀਂ, ਜੇ ਸਾਧ ਹੋਊਗਾ ਮੁੜੂਗਾ। ਦੁਬਾਰਾ ਫਿਰ ਮੋੜ ਲਿਆ, ਭਾਈ ਆ ਵਾਸਤੇ ਲੰਗਰ ਛਕਾਉਣਾ। ਫਿਰ ਲੰਗਰ ਚੱਲ ਪਿਆ, ਫਿਰ ਉਹੀ ਗੱਲ ਹੋ ਗਈ। ਕਹਿੰਦੇ ਮੇਰੇ ਕੋਲ ਟਾਈਮ ਨਹੀਂ ਹੈਗਾ ਹਾਲੇ। ਕਹਿੰਦੇ ਵਿਹੜਿਆਂ 'ਚ ਕਹਿੰਦੇ ਵੀ ਸੱਦੀ ਆਉਣਾ। ਕਹਿੰਦੇ ਦਵਾਲ ਦੇ ਫਿਰ ਚਲੇ ਗਿਆ। ਤੀਜੀ ਵਾਰੀ ਫੇਰ ਕਹਿੰਦੇ ਚਲੇ ਗਿਆ। ਹੁਣ ਕੇ ਸੱਦ ਕੇ ਲਿਆ। ਕਹਿੰਦਾ ਤੇਰਾ ਤਾਂ ਕੰਮ ਆ। ਨਹੀਂ ਨਹੀਂ, ਕਹਿੰਦਾ ਸੱਦ ਕੇ ਲਿਆ। ਜੇ ਸੰਤ ਦੇ ਇਹੀ ਤਾਂ ਅਵਸਥਾ ਵਾ ਨਾ। ਜਦੋਂ ਉਹ ਟਾਈਮ 'ਤੇ ਫਿਰ ਤੀਜੀ ਵਾਰ ਸੱਦਿਆ, ਉੱਥੇ ਆ ਕੇ ਬੀਬੀ ਨੇ ਆ ਕੇ ਬੜੀ ਨਮਸਕਾਰ ਨਾਲ ਪ੍ਰਸਾਦਾ ਤਿਆਰ ਸੀਗਾ, ਛਕਾਇਆ। ਉਹ ਕਹਿੰਦੇ ਬਾਬਾ ਜੀ ਤੁਹਾਨੂੰ ਮਤਲਬ ਹਰਖ ਨਹੀਂ ਆਇਆ? ਕਹਿੰਦਾ ਨਹੀਂ ਭਾਈ, ਚੋਟ ਕੌਣ ਮਾਰ ਰਿਹਾ ਸੀ? ਮਾਲਕ ਆਪ ਸਾਨੂੰ ਦੇਖ ਰਹੇ ਪ੍ਰਤੱਖ, ਅਸੀਂ ਕਹਿੰਦੇ ਸਾਡੇ ਚੋਟ ਮਾਰੀ ਕਾਹਤੇ? ਸੰਤ ਦੀ ਅਵਸਥਾ ਵਾ, ਜਿੰਨੀ ਵਾਰੀ ਮਰਜ਼ੀ ਬੋਲੋ, ਉਹਨੇ ਸਹਿ 'ਚ ਰਹਿਣਾ ਹੁੰਦਾ। ਇਹ ਤੁਸੀਂ ਪ੍ਰਤੱਖ ਕਰਨਾ, ਤੁਸੀਂ ਖਿਆਲ ਕਰਨਾ। ਫਿਰ ਤਾਂ ਹੀ ਮਾਲਕ ਕਹਿੰਦੇ ਆ ਵੀ ਜਦ ਅਸੀਂ ਚੌਥੇ ਲਾਭ ਦੇ ਵਿੱਚ ਆਉਂਦੇ ਆ, ਹਰ ਚੌਥੜੀ ਲਾਭ ਮਨ ਸਹਿਜ ਭਿਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸਵਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨਦਿਨ ਹਰ ਲਿਵ ਲਾਗੀ। ਉਹਦੀ ਦਿਨ ਤੇ ਰਾਤ ਲਿਵ ਲੱਗੀ ਰਹਿੰਦੀ ਆ ਪਿਆਰ ਭਾਵਨਾ ਨਾਲ। ਮਨ ਚਿੰਦਿਆ ਪਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ। ਵੀ ਦਿਨ ਤੇ ਰਾਤ ਲਿਵ ਲੱਗਦੀ ਆ, ਕਿਤੇ ਜਿਹੜੇ ਅੰਦਰ ਸਭ ਚੱਲਦੇ ਆ, ਉਹਦੇ ਨਾਲ ਪਿਆਰ ਪੈਂਦਾ। ਹਰ ਪ੍ਰਭ ਠਾਕਰ ਕਾਜ ਰਚਾਇਆ, ਤਨ ਹਿਰਦੇ ਨਾਮ ਵਿਗਾਸੀ, ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ। ਇਸ ਤਰ੍ਹਾਂ ਗੁਰੂ ਪਿਆਰਿਓ, ਅਸੀਂ ਉਸ ਮਾਲਕ ਦੇ ਦਰ 'ਤੇ ਜਾਂਦੇ ਹਾਂ, ਮਾਲਕ ਸਾਡੇ ਕਿਰਪਾ ਕਰਦਾ, ਫਿਰ ਹਰ ਵਕਤ ਗੁਣ ਗਾਉਂਦਾ ਕਿ ਗੁਰਮੁਖ ਹਰ ਗੁਣ ਗਾਏ, ਹਿਰਦੇ ਰਸਨ ਸਾਹਿਬ, ਹਿਰਦੇ ਖੁਸ਼ ਰਹਿੰਦਾ ਹਰ ਵਕਤ ਦਾ ਪਿਆਰ ਭਾਵਨਾ। ਹਰ ਰਸਨ ਰਸਾਏ ਮੇਰੇ ਪ੍ਰਭ ਪਾਏ, ਮਿਲਿਆ ਸਹਿ ਸੁਭਾਏ, ਮਾਲਕ ਮਿਲ ਗਿਆ। ਅਨਦਿਨ ਭੋਗ ਭੋਗੇ ਸੁਖ ਸੇਵੈ, ਕਹਿੰਦਾ ਸ਼ਬਦ ਰਹੇ ਲਿਵ ਲਾਏ, ਵੱਡੇ ਭਾਗ ਗੁਰ ਪੂਰਾ ਪਾਈਏ, ਅਨਦਿਨ ਨਾਮ ਧਿਆਏ, ਸਹਿਜੇ ਸਹਿਜ ਮਿਲਿਆ ਜਗਜੀਵਨ, ਨਾਨਕ ਸੁਣ ਸੁਣ ਮਿਲ ਗਿਆ। ਮਾਲਕ ਨੇ ਬਖਸ਼ ਕਰਤੀ। ਫਿਰ ਸੁਣ ਵਿੱਚ ਸੰਗਤ ਰਾਹੀਂ ਆਪਾਂ ਮਾਲਕ ਦੇ ਦਰ 'ਤੇ ਜਾਂਦੇ ਹਾਂ। ਮਾਲਕ ਕਹਿੰਦੇ ਆ ਸੰਗਤ ਸੰਤ ਮਿਲਾਏ, ਸੰਤਾਂ ਰਾਹੀਂ ਸੰਗਤ ਮਿਲਦੀ ਆ ਮਾਲਕ ਦੀ। ਹਰ ਸਰ ਨਿਰਮਲ ਨਾਏ, ਨਿਰਮਲ ਜਲ ਨਾਏ ਮੈਲ ਗਵਾਏ, ਭਏ ਪਵਿੱਤ ਸਰੀਰਾ, ਦੁਰਮਤ ਮੈਲ ਗਈ ਭਰਮ ਭਾਗਾ, ਹਉਮੈ ਬੈਠੀ ਪੀੜਾ। ਹੰਕਾਰ ਖਤਮ ਹੋ ਗਿਆ। ਮਾਲਕ ਨੇ ਨਜ਼ਰ ਕਰੀ, ਨਦਰ ਪ੍ਰਭੂ ਸਤ ਸੰਗਤ ਪਾਈ, ਨਿਜ ਘਰ ਹੋਆ ਵਾਸਾ। ਜਾਂ ਨਿਜ ਘਰ ਆ ਕਹਿੰਦੇ ਨਿਜ ਘਰ ਮਹਿਲ ਪਾਵੋ ਸੁਖ ਸੱਜੇ, ਮੋਰ ਨੋ ਫਿਰ ਦੁਬਾਰਾ ਫੇਰਾ ਨਹੀਂ ਹੁੰਦਾ। ਹਰ ਮੰਗਲ ਰਸ ਰਸਨ ਸਾਏ, ਨਾਨਕ ਨਾਮ ਪ੍ਰਗਾਸਾ। ਇਸ ਤਰ੍ਹਾਂ ਅੰਦਰ ਬਾਹਰ ਮਾਲਕ ਮਿਲਦਾ। ਅੰਤਰ ਰਤਨ ਵਿਚਾਰੇ ਗੁਰਮੁਖ ਨਾਮ ਪਿਆਰੇ। ਅੰਦਰ ਆਪਣੇ ਅੰਦਰ ਬਾਜੇ ਵੱਜਦੇ ਆ। ਹਰ ਨਾਮ ਪਿਆਰੇ ਸ਼ਬਦ ਨਿਸਤਾਰੇ, ਅਗਿਆਨ ਅੰਧੇਰ ਗਵਾਇਆ, ਗਿਆਨ ਪ੍ਰਚੰਡ ਬਲਿਆ ਘਟ ਚਾਨਣ ਕਰ ਮੰਦਰ ਸਵਾਇਆ। ਇਹ ਸਰੀਰ ਜਿਹੜਾ ਕੀ ਹੈ, ਮਾਇਆ ਦਾ ਪੁਤਲਾ, ਇਹ ਮੰਦਰ ਬਣ ਗਿਆ। ਇਹ ਸਰੀਰ ਹਰ ਕਾ ਮੰਦਰ ਆ, ਗੁਰਮੁਖ ਨਜ਼ਰੀ ਆਇਆ। ਤਨ ਮਨ ਅਰਪ ਸਿੰਗਾਰ ਬਣਾਏ, ਹਰ ਪ੍ਰਭ ਸਾਚੇ ਪਾਇਆ, ਜੋ ਪ੍ਰਭ ਕਹੇ ਸੋਈ ਪਲ ਕੀਜੈ, ਨਾਨਕ ਅੰਕ ਸਮਾਇਆ। ਜਾਣੀ ਅੰਕ ਜਿਹੜੇ ਅੰਦਰ ਸਭ ਚੱਲ ਰਿਹਾ। ਫਿਰ ਕਾਰਜ ਸਾਫ਼ ਹੋ ਗਿਆ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਹੁਣ ਆਇਆ, ਵਿਹੁਣ ਆਇਆ ਗੁਰਮੁਖ ਹਰ ਪਾਇਆ, ਜਾਂ ਤਨ ਕੰਤ ਪਿਆਰੀ, ਸੰਤ ਜਨਾਂ ਮਿਲ ਮੰਗਲ ਗਾਏ, ਹਰ ਜੀਉ ਆਪ ਸਵਾਰੀ। ਸੁਰ ਨਰ ਗਣ ਗੰਧਰਵ ਮਿਲਾਏ, ਪੂਰਬ ਜਨ ਜੰਜ ਬਣਾਈ, ਨਾਨਕ ਪ੍ਰਭ ਪਾਇਆ ਮੈਂ ਸਾਚਾ, ਨਾ ਕਦੇ ਮਰੇ ਨਾ ਜਾਈ। ਫਿਰ ਜੰਮਣ ਮਰਨ ਤੋਂ ਮੁਕਤ ਹੋ ਗਿਆ। ਇਸ ਤਰ੍ਹਾਂ ਗੁਰ ਪਿਆਰਿਓ, ਅਸੀਂ ਮਾਲਕ ਦੇ ਦਰ 'ਤੇ ਬੇਨਤੀਆਂ ਕਰੀਏ, ਮਾਲਕ ਸਾਡੇ ਕਿਰਪਾ ਕਰੇ, ਨਾਮ ਦੀ ਦਾਤ ਬਖਸ਼ੇ, ਲੋਕ ਸੁਖੀ ਪਰਲੋਕ ਸੁਹੇਲੇ ਕਰੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।